ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਆਪਸ 'ਚ ਭਰਾਵਾਂ ਦਾ ਚੱਲਦਾ ਸੀ, ਲੇਕਿਨ ਉਹ ਲੜਾਈ ਝਗੜਾ ਇੱਕ ਉੱਲੂ ਨੇ ਕਲੀਅਰ ਕੀਤਾ ਕਿ ਉਹ ਲੜਾਈ ਝਗੜਾ ਕਿਉਂ ਚੱਲਦਾ ਸੀ। ਇੱਕ ਘਰ ਦੇ ਵਿੱਚ ਰੋਜ਼ ਰਾਤ ਨੂੰ ਉੱਲੂ ਆ ਜਾਂਦਾ ਸੀ, ਜਿਸ ਘਰ ਦੇ ਵਿੱਚ ਲੜਾਈ ਝਗੜਾ ਚੱਲਦਾ ਸੀ। ਲੇਕਿਨ ਕਈ ਦਫਾ ਅਸੀਂ ਵਹਿਮ ਕਰਦੇ ਹਾਂ ਕਿ ਘਰ ਦੇ ਵਿੱਚ ਰਾਤ ਦੇ ਸਮੇਂ ਉੱਲੂ ਆਉਂਦਾ ਹੈ ਤਾਂ ਕੋਈ ਆਉਣ ਵਾਲਾ ਸਮਾਂ ਦਰਸਾਉਂਦਾ ਹੈ, ਕੋਈ ਗ੍ਰਹਿ ਗਤਿਆ ਆਉਣ ਵਾਲਾ ਹੋਵੇ ਤਾਂ। ਲੇਕਿਨ ਉਹ ਉੱਲੂ ਲੜਾਈ ਝਗੜਾ ਚੱਲਦਾ ਸੀ ਕਈ ਦਿਨਾਂ ਤੋਂ, ਲੇਕਿਨ ਉਹ ਬਾਅਦ ਦੇ ਵਿੱਚ ਆਇਆ ਸੀ। ਲੇਕਿਨ ਉਹਦੇ ਘਰ ਦੇ ਵਿੱਚ ਜਿਸ ਸਮੇਂ ਰਾਤ ਦੇ ਵੇਲੇ ਲੜਾਈ ਝਗੜਾ ਚੱਲਦਾ ਸੀ ਤੇ ਉੱਲੂ ਆ ਕੇ ਬੈਠ ਕੇ ਦੇਖਦਾ ਸੀ, ਉਹ ਵੰਨ ਸਵੰਨੀ ਆਵਾਜ਼ਾਂ ਅਲੱਗ-ਅਲੱਗ ਕਿਸਮ ਦੀ ਰਾਤ ਨੂੰ ਕੱਢਦਾ ਸੀ। ਲੇਕਿਨ ਉਹ ਬਾਹਰ ਨਿਕਲ ਕੇ ਦੇਖਦੇ ਹੀ ਘਰ ਦੇ ਸੀ ਕਿ ਇਹ ਉੱਲੂ ਆਇਆ ਹੈ, ਇਸ ਕਰਕੇ ਲੜਾਈ ਹੋ ਰਹੀ ਹੈ। ਉਹ ਉੱਲੂ ਨੂੰ ਉਡਾ ਦਿੰਦੇ ਸੀ, ਪੱਥਰ ਮਾਰਦੇ ਸੀ ਉੱਲੂ ਦੇ ਉੱਪਰ ਤੇ ਉੱਲੂ ਉੱਡ ਜਾਂਦਾ ਸੀ। ਥੋੜ੍ਹੀ ਦੇਰ ਬਾਅਦ ਫਿਰ ਉੱਲੂ ਆ ਜਾਂਦਾ ਸੀ। ਉਹ ਬੜੇ ਵਹਿਮਾਂ ਦੇ ਵਿੱਚ ਗਏ, ਸੋਚਿਆ, ਕਈ ਲੋਕਾਂ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਘਰ ਦੇ ਵਿੱਚ ਉੱਲੂ ਠੀਕ ਨਹੀਂ ਹੈ। ਇੱਕ ਦਿਨ ਕਿਸੇ ਸੇਵਾਦਾਰ ਨੇ ਉਹਨੂੰ ਦੱਸਿਆ, ਕਿਹਾ ਕਿ ਤੂੰ ਬੱਚਾ ਆਪਣੇ ਘਰ ਦੇ ਵਿੱਚ ਚੌਪਈ ਸਾਹਿਬ ਦੇ ਪੰਜ ਪਾਠ 40 ਦਿਨ ਲਗਾ ਕੇ ਰੱਖੋ ਤੇ ਤੁਹਾਡੀ ਲੜਾਈ ਸ਼ਾਂਤ ਹੋ ਜਾਵੇਗੀ। ਉਸ ਬੰਦੇ ਨੇ ਜਦੋਂ ਘਰ ਦੇ ਵਿੱਚ ਆਇਆ, ਚੌਪਈ ਸਾਹਿਬ ਦਾ ਪਾਠ 40 ਦਿਨ ਲਗਾਤਾਰ ਲਗਾਇਆ। ਲਗਾਉਣ ਤੋਂ ਬਾਅਦ ਇੱਕ ਦਿਨ ਉਹ ਸੇਵਾਦਾਰ ਜੋ ਜਿਹਦੇ ਘਰ ਦੇ ਵਿੱਚ ਉੱਲੂ ਆਇਆ ਸੀ, ਉਹ ਚਲਾ ਗਿਆ ਖੇਤਾਂ ਦੀ ਤਰਫ ਦੁਪਹਿਰ ਦੇ ਸਮੇਂ, ਤੇ ਉਹ ਉੱਲੂ ਉਹਨੂੰ ਖੇਤਾਂ ਦੇ ਵਿੱਚ ਵੀ ਦਿਸਿਆ ਜੋ ਰਾਤ ਨੂੰ ਉਹਦੇ ਘਰ ਦੇ ਵਿੱਚ ਆਉਂਦਾ ਸੀ। ਉਹਨੂੰ ਉੱਲੂ ਦੇ ਫਿਰ ਪੱਥਰ ਮਾਰਿਆ, ਉੱਲੂ ਨਹੀਂ ਉੱਡਿਆ। ਉਹਨੂੰ ਫਿਰ ਦੁਬਾਰਾ ਪੱਥਰ ਮਾਰਿਆ, ਲੇਕਿਨ ਉਹ ਉੱਲੂ, ਦੇਖੋ ਚੌਪਈ ਸਾਹਿਬ ਪੰਜ ਪਾਠ ਦੀ ਇੰਨੀ ਵੱਡੀ ਤਾਕਤ ਹੈ ਕਿ ਉਹ ਉੱਲੂ ਮੂੰਹ ਦੇ ਵਿੱਚੋਂ ਬੋਲ ਪਿਆ, ਇਨਸਾਨ ਦੀ ਆਵਾਜ਼ ਕੱਢੀ ਉਹਨ। ਉੱਲੂ ਨੇ ਬੋਲਿਆ ਕਿ ਤੂੰ ਬੈਠ ਜਾ 2 ਮਿੰਟ ਇੱਥੇ, ਮੈਂ ਤੈਨੂੰ ਸਾਰੀ ਕਹਾਣੀ ਸੁਣਾਉਂਦਾ ਹਾਂ, ਮੈਂ ਤੁਹਾਡੇ ਘਰ ਦੇ ਵਿੱਚ ਕਿਉਂ ਆਇਆ ਸੀ। ਉਹ ਬੰਦਾ ਉੱਥੇ ਬੈਠ ਗਿਆ, ਉੱਲੂ ਉੱਪਰ ਪੇੜ ਦੇ ਉੱਪਰ ਸੀ। ਉਹਨੂੰ ਸਾਰੀਆਂ ਗੱਲਾਂ ਦੱਸੀਆਂ। ਉਹਨੇ ਕਿਹਾ ਕਿ ਮੈਂ ਤੁਹਾਡਾ ਆਪਣਾ ਹੀ ਜੀ ਹਾਂ, ਮੈਂ ਤੁਹਾਡੇ ਹੀ ਸਦੱਸਿਆ ਦਾ ਇੱਕ ਹਿੱਸਾ ਹਾਂ, ਮੈਨੂੰ ਉੱਲੂ ਦੀ ਜੂਨ ਮਿਲੀ ਹੈ, ਲੇਕਿਨ ਇਹ ਜਿਹੜੇ ਤੁਸੀਂ ਭਰਾ ਆਪਸ 'ਚ ਲੜਦੇ ਹੋ, ਲੜਦੇ ਰਹਿੰਦੇ ਹੋ, ਇਹ ਸਭ ਮੇਰੀ ਹੀ ਗਲਤੀ ਹੈ। ਮੇਰੀ ਗਲਤੀ ਦੇ ਕਾਰਨ ਹੀ ਤੁਹਾਡੀ ਲੜਾਈ ਹੋ ਰਹੀ ਹੈ ਤੇ ਮੈਨੂੰ ਉੱਲੂ ਦੀ ਜੂਨ ਮਿਲੀ ਹੈ।
ਮੈਂ ਉਹ ਦੇਖਣ ਆਂਦਾ ਸੀ, ਤੁਹਾਨੂੰ ਚੁੱਪ ਕਰਾਂਦਾ ਸੀ ਕਿ ਮੇਰੀ ਲੜਾਈ ਹੈ, ਲੇਕਿਨ ਤੁਸੀਂ ਮੇਰੀ ਬੋਲੀ ਨਹੀਂ ਸਮਝ ਪਾਉਂਦੇ। ਲੇਕਿਨ ਅੱਜ ਕੁਦਰਤੀ ਮੇਰੀ ਆਵਾਜ਼ ਨਿਕਲ ਗਈ ਹੈ। ਦੇਖੋ, ਇਹ ਆਵਾਜ਼ ਹੈ ਜੋ ਚੌਪਈ ਸਾਹਿਬ ਪੰਜ ਪਾਠ ਬਾਣੀ ਦੀ, waheguru ਦੀ ਇੰਨੀ ਵੱਡੀ ਤਾਕਤ ਹੈ ਕਿ waheguru ਨੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਜਿਸ ਸਮੇਂ ਉੱਲੂ ਨੇ ਕਿਹਾ ਕਿ ਤੁਸੀਂ ਵੀ ਇਹ ਗਲਤੀ ਨਾ ਕਰਿਓ, ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਸੀ। ਪਹਿਲੀ ਗਲਤੀ ਇਹ ਕੀਤੀ ਸੀ ਕਿ ਤੁਸੀਂ ਮੇਰੇ ਚਾਰ ਬੇਟੇ ਹੋ ਤਾਂ ਮੈਂ ਇੱਕ ਹੀ ਬੇਟੇ ਬਾਰੇ ਸੋਚਦਾ ਰਹਿੰਦਾ ਸੀ, ਤੁਹਾਨੂੰ ਕੁਛ ਵੀ ਨਹੀਂ ਦਿੰਦਾ ਸੀ ਤਿੰਨਾਂ ਨੂੰ। ਕੋਈ ਜੋ ਵੀ ਮੇਰੀ ਜਾਇਦਾਦ ਸਭ ਕੁਛ ਸੀ, ਜੋ ਵੀ ਮੈਨੇ ਕਮਾਈ ਕਰਕੇ ਲਾਂਦਾ ਸੀ, ਉਹ ਮੈਂ ਇੱਕ ਬੱਚੇ ਦੇ ਬਾਰੇ ਹੀ ਸੋਚਦਾ ਸੀ। ਕਈ ਦਫਾ ਮੈਂ ਤੁਹਾਡੇ ਦੂਸਰੇ ਭਰਾਵਾਂ ਦੇ ਸਾਰਿਆਂ ਦੇ ਉੱਪਰ ਕਦੇ ਵੀ ਇੰਨਾ ਧਿਆਨ ਨਹੀਂ ਕੀਤਾ। ਤੁਹਾਡੀ ਜਦੋਂ ਸ਼ਾਦੀ ਹੋ ਗਈ, ਤੁਹਾਡਾ ਵਿਆਹ ਹੋ ਗਿਆ, ਫਿਰ ਮੈਂ ਇੱਕ ਦੇ ਬਾਰੇ ਸੋਚਦਾ ਸੀ ਕਿ ਉਹ ਮਾੜਾ ਹੈ। ਲੇਕਿਨ ਫਿਰ ਮੈਂ ਵਾਰ-ਵਾਰ ਮੈਨੂੰ ਕਈ ਦਫਾ ਲੋਕਾਂ ਨੇ ਕਿਹਾ ਵੀ ਕਿ ਤੂੰ ਇੱਕ ਦੇ ਬਾਰੇ ਨਾ ਸੋਚ, ਸਾਰਿਆਂ ਨੂੰ ਬਰਾਬਰ ਸੋਚ ਤੇ ਤੇਰਾ ਬੁਢਾਪੇ ਦਾ ਸਹਾਰਾ ਸਹੀ ਬਤੀਤ ਹੋਵੇਗਾ। ਫਿਰ ਮੈਂ ਜਦੋਂ ਇੱਕ ਦੇ ਬਾਰੇ ਹੀ ਸੋਚਦਾ ਸੀ ਤੇ ਉਹ ਕਈ ਜਿੰਨੇ ਦੇਰ ਮੇਰੇ ਕਾਰ ਪੈਰ ਚੱਲਦੇ ਰਹਿੰਦੇ ਸੀ ਤੇ ਜਿਸ ਬੱਚੇ ਬਾਰੇ ਮੈਂ ਸੋਚਦਾ ਸੀ, ਉਹ ਮੇਰੇ ਨਾਲ ਬਿਲਕੁਲ ਮਿੱਠਾ ਮੇਰੀ ਦੇਖਭਾਲ ਕਰਦਾ ਰਹਿੰਦਾ ਸੀ। ਇੱਕ ਜਦੋਂ ਉਮਰ ਦੇ ਹਿਸਾਬ ਨਾਲ ਮੇਰੇ ਕਾਰ ਪੈਰ ਥੋੜ੍ਹੇ ਕੰਮ ਕਰਨੇ ਛੱਡ ਗਏ ਤੇ ਉਹਨ ਵੀ ਮੈਨੂੰ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਸੀ। ਫਿਰ ਮੈਂ ਤੁਹਾਡੇ ਕੋਲ ਜਾਂਦਾ ਸੀ ਤੇ ਤੁਸੀਂ ਵੀ ਮੈਨੂੰ ਨਹੀਂ ਰੱਖਦੇ ਸੀ। ਤੁਸੀਂ ਅੱਗੋਂ ਇਹ ਬੋਲਦੇ ਸੀ ਮੈਨੂੰ ਕਿ ਜਦੋਂ ਕੰਮ ਦਾ ਟਾਈਮ ਸੀ, ਜੋ ਸਾਰਾ ਕੁਛ ਤੂੰ ਉਹਨੂੰ ਦੇ ਦਿੱਤਾ ਇੱਕ ਭਰਾ ਨੂੰ ਸਾਡੇ ਨੂੰ, ਤੇ ਅਸੀਂ ਤੈਨੂੰ ਕਿਉਂ ਰੱਖੀਏ, ਉਹ ਕਿਉਂ ਨਹੀਂ ਤੈਨੂੰ ਹੁਣ ਰੱਖ ਸਕਦਾ? ਤੇ ਫਿਰ ਮੈਂ ਵਾਰ-ਵਾਰ ਠੋਕਰਾਂ ਖਾਧੀਆਂ, ਘਰ ਤੋਂ ਬਾਹਰ ਕਈ ਦਫਾ ਬੈਠਦਾ, ਕਦੇ ਰਿਸ਼ਤੇਦਾਰਾਂ ਦੇ ਜਾ ਕੇ ਰਾਤ ਗੁਜ਼ਾਰਦਾ ਸੀ। ਮੈਨੂੰ ਤੁਸੀਂ ਸਹਾਰਾ ਨਹੀਂ ਦਿੱਤਾ। ਫਿਰ ਜਦੋਂ ਜ਼ਮੀਨ ਵੰਡਣ ਦੀ ਪ੍ਰਾਪਰਟੀ ਦੀ ਗੱਲ ਆਈ ਤੇ ਉੱਥੇ ਵੀ ਮੈਂ ਬਹੁਤ ਵੱਡੀ ਗਲਤੀ ਕੀਤੀ ਸੀ। ਮੈਂ ਉਹਨੂੰ ਤੁਹਾਡੇ ਪਿੱਛੇ ਲੜ ਕੇ ਉਹਦੇ ਪਿੱਛੇ ਤੇ ਇੱਕ ਭਰਾ ਨੂੰ ਤੁਹਾਡੇ ਕੋਲੋਂ ਮੈਂ ਜ਼ਿਆਦਾ ਜ਼ਮੀਨ ਦੇ ਦਿੱਤੀ ਸੀ। ਇੱਕ ਮਰਲਾ ਜ਼ਮੀਨ ਮੈਂ ਜ਼ਿਆਦਾ ਉਹਨੂੰ ਦੇ ਦਿੱਤੀ ਸੀ। ਮੈਂ ਸੋਚਿਆ ਕਿ ਇਹ ਗਰੀਬ ਹੈ ਤੇ ਚਲੋ ਇਹਨੂੰ ਇੱਕ ਮਰਲਾ ਜ਼ਮੀਨ ਜ਼ਿਆਦਾ ਦੇ ਦਿਓ। ਤੁਹਾਡੇ ਅੱਗੇ ਮੈਂ ਹੱਥ ਜੋੜੇ ਸੀ ਤਿੰਨਾਂ ਭਰਾਵਾਂ ਦੇ ਅੱਗੇ, ਤੇ ਤੁਸੀਂ ਨਹੀਂ ਮੰਨਦੇ ਸੀ। ਫਿਰ ਮੈਂ ਜ਼ਬਰਦਸਤੀ ਉਹਨੂੰ ਜ਼ਮੀਨ ਦੇ ਦਿੱਤੀ। ਤੇ ਹੁਣ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਰਾਤ ਦੇ ਸਮੇਂ ਹੋਰ ਵੀ ਘਰਾਂ ਦੇ ਵਿੱਚ ਦੇਖਦਾ ਹਾਂ ਕਿ ਇਹੀ ਲੜਾਈ ਚੱਲਦੀ ਹੈ ਕਿ ਅਗਰ ਕਿਸੇ ਨੂੰ ਕੋਈ 2 ਫੁੱਟ ਜ਼ਮੀਨ ਵੀ ਜ਼ਿਆਦਾ ਦੇ ਦਿੰਦਾ ਹੈ ਕੋਈ ਉਹਦਾ ਮਾਂ ਬਾਪ, ਤੇ ਨਹੀਂ ਦੇਣੀ ਚਾਹੀਦੀ ਹੈ। ਅਗਰ ਉਹ 2 ਫੁੱਟ ਜ਼ਮੀਨ ਵੀ ਜ਼ਿਆਦਾ ਦੇ ਦਿੰਦਾ ਹੈ ਤੇ ਉਮਰ ਦੇ ਹਿਸਾਬ ਨਾਲ ਜਦੋਂ ਮਾਂ ਬਾਪ ਦੀ ਉਮਰ ਪੂਰੀ ਹੋ ਜਾਂਦੀ ਹੈ ਤਾਂ ਪਿੱਛੋਂ ਭਰਾਵਾਂ ਦੀ ਉਮਰ ਭਰ ਲੜਾਈ ਬਣੀ ਰਹਿੰਦੀ ਹੈ। ਤਾਂ ਕਿ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ 1 ਫੁੱਟ, 2 ਫੁੱਟ ਜਾਂ 1 ਮਰਲਾ, 2 ਮਰਲੇ ਜ਼ਮੀਨ ਬਿਲਕੁਲ ਵੀ ਜ਼ਿਆਦਾ ਨਹੀਂ ਦੇਣੀ। ਜੋ ਵੀ ਪ੍ਰਾਪਰਟੀ ਹੈ, ਸਭਨਾਂ ਨੂੰ ਬਰਾਬਰ ਦਿਓ। ਅਗਰ ਮੈਂ ਉਸ ਸਮੇਂ ਸਭਨਾਂ ਨੂੰ ਤੁਹਾਨੂੰ ਬਰਾਬਰ ਦਿੰਦਾ ਤੇ ਮੇਰਾ ਬੁਢਾਪੇ ਦਾ ਸਹਾਰਾ ਵੀ ਸਹੀ ਰਹਿੰਦਾ ਔਰ ਅੱਜ ਮੈਨੂੰ ਇਹ ਉੱਲੂ ਦੀ ਜੂਨ ਨਹੀਂ ਮਿਲਦੀ। ਲੇਕਿਨ ਉਸ ਸਮੇਂ ਤੇ ਮੈਂ ਫਾਇਦਾ ਸੋਚਿਆ ਸੀ ਕਿ ਇਹ ਬੱਚਾ ਗਰੀਬ ਹੈ, ਚਲੋ ਇਹਨੂੰ 1 ਮਰਲਾ ਜ਼ਮੀਨ ਜ਼ਿਆਦਾ ਦੇ ਦਿਓ। ਤੁਸੀਂ ਤਾਂ ਨਹੀਂ ਮੰਨਦੇ ਸੀ, ਲੇਕਿਨ ਮੈਂ ਜ਼ਬਰਦਸਤੀ ਦੇ ਦਿੱਤੀ। ਲੇਕਿਨ ਸਾਡੇ ਜਾਣ ਤੋਂ ਬਾਅਦ ਤੁਸੀਂ ਉਹਦੇ ਨਾਲ ਮੁਕੱਦਮੇ ਲਾ ਦਿੱਤੇ, ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਕਿ ਸਾਡੀ ਜ਼ਮੀਨ ਬਰਾਬਰ ਹੋਣੀ ਚਾਹੀਦੀ ਹੈ। ਉਹ ਲੜਾਈ ਮੇਰੀ ਹੀ ਆਪਣੀ ਪਾਈ ਸੀ। ਤੇ ਇਸ ਕਰਕੇ ਮੈਂ ਤੁਹਾਨੂੰ ਇਹ ਸਿੱਖਿਆ ਦਿੰਦਾ ਹਾਂ ਕਿ ਅਗਰ ਕੋਈ ਵੀ ਮਾਂ ਬਾਪ ਬੱਚਿਆਂ ਨੂੰ ਬਰਾਬਰ ਨਹੀਂ ਦੇਖਦਾ ਤਾਂ ਉਹਦੇ ਵਾਸਤੇ ਇਸ ਤਰ੍ਹਾਂ, ਜਿਸ ਤਰ੍ਹਾਂ ਅੱਜ ਮੈਂ ਉੱਲੂ ਬਣ ਕੇ ਬੈਠਿਆ ਹਾਂ, ਇਸ ਤਰ੍ਹਾਂ ਸਾਰਿਆਂ ਨਾਲ ਨਾ ਹੋਵੇ। ਹੁਣ ਇਹ ਹੋਣਾ ਚਾਹੀਦਾ ਹੈ ਕਿ ਸਭਨਾਂ ਨੂੰ ਬਰਾਬਰ ਪ੍ਰਾਪਰਟੀ ਦੇਣੀ ਚਾਹੀਦੀ ਹੈ। ਅਗਰ ਤੁਹਾਨੂੰ ਮੈਂ ਸਭਨਾਂ ਨੂੰ ਬਰਾਬਰ ਦਿੰਦਾ ਪ੍ਰਾਪਰਟੀ, ਤਾਂ ਸ਼ਾਇਦ ਤੁਸੀਂ ਉਹਦੀ ਵੀ ਮਦਦ ਕਰਦੇ, ਜੋ ਗਰੀਬ ਸੀ ਉਹਦੀ ਵੀ ਮਦਦ ਕਰਦੇ ਔਰ ਸਾਨੂੰ ਵੀ, ਸਾਡੀ ਵੀ ਸਹੀ ਦੇਖਭਾਲ ਕਰਦੇ ਬੁਢਾਪੇ ਦੇ ਵਿੱਚ। ਤੇ ਅਸੀਂ ਬਹੁਤ ਵੱਡੀ ਗਲਤੀ ਕਰ ਚੁੱਕੇ ਹਾਂ ਤੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਕੋਈ ਵੀ ਗਲਤੀ ਨਾ ਕਰੇ। ਤੇ ਇਸ ਕਰਕੇ ਮੈਂ ਤੁਹਾਨੂੰ ਇਹ ਤੁਹਾਡੇ ਘਰ ਦੇ ਵਿੱਚ ਰੋਜ਼ ਆਉਂਦਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਦੇਖਾਂ, ਮੇਰੀ ਲੜਾਈ ਪਾਈ ਹੋਈ ਘਰ ਦੇ ਵਿੱਚ ਲੜਦੇ ਰਹਿੰਦੇ ਹਨ। ਫਿਰ ਉਹ ਉੱਲੂ ਉਹਨਾਂ ਨੂੰ ਕਹਿ ਕੇ ਚਲੇ ਗਏ, ਉੱਡ ਗਏ। ਉਹ ਘਰੇ ਆਏ, ਆ ਕੇ ਉਹਨਾਂ ਨੇ ਕਿਹਾ, ਸਾਰੇ ਭਰਾਵਾਂ ਨੂੰ ਇਕੱਠੇ ਕੀਤੇ। ਉਹਨਾਂ ਨੇ ਉਹਨਾਂ ਸਾਰੇ ਭਰਾਵਾਂ ਨੂੰ ਕਹਾਣੀ ਸੁਣਾਈ ਕਿ ਦੇਖੋ, ਉਹ ਜਿਹੜਾ ਉੱਲੂ ਸੀ, ਉਹ ਸਾਡਾ ਹੀ ਬਾਪ ਸੀ, ਜੋ ਕਈ ਦਿਨਾਂ ਤੋਂ ਚਲੇ ਗਏ ਸੀ, ਤਾਂ ਉਹ ਰੋਜ਼ ਆਉਂਦੇ ਸੀ। ਅਸੀਂ ਅਗਰ ਚੌਪਈ ਸਾਹਿਬ ਦਾ ਪੰਜ ਪਾਠ 40 ਦਿਨ ਨਹੀਂ ਲਗਾਉਂਦੇ ਤੇ ਸਾਡੇ ਘਰ ਦੇ ਵਿੱਚ ਲੜਾਈ ਦੀ ਸ਼ਾਂਤੀ ਨਹੀਂ ਹੋਣੀ ਸੀ। ਤੇ ਹੁਣ ਅਸੀਂ 40 ਦਿਨ ਚੌਪਈ ਸਾਹਿਬ ਦਾ ਪਾਠ ਲਗਾਉਣ ਤੋਂ ਬਾਅਦ ਅੱਜ ਦੇਖ ਲਓ, ਉੱਲੂ ਨੇ ਸਾਨੂੰ ਸਭ ਕੁਝ ਦੱਸ ਦਿੱਤਾ। ਤੇ ਉਹਨਾਂ ਸਾਰੇ ਭਰਾਵਾਂ ਨੂੰ ਕਹਾਣੀ ਸੁਣਾਈ ਕਿ ਅੱਜ ਤੋਂ ਬਾਅਦ ਅਸੀਂ ਬਿਲਕੁਲ ਨਹੀਂ ਲੜਾਂਗੇ, ਸਾਡੇ ਵੀ ਅੱਗੇ ਬੱਚੇ ਹੈ ਤੇ ਅਸੀਂ ਵੀ ਆਪਣੇ ਬੱਚਿਆਂ ਨੂੰ ਸਭ ਬਰਾਬਰ ਦੇਖਾਂਗੇ, ਬਰਾਬਰ ਹਿੱਸਾ ਦੇਵਾਂਗੇ ਤੇ ਸਾਡਾ ਬੁਢਾਪੇ ਦੇ ਵਿੱਚ ਸਹੀ ਸਹਾਰਾ ਬਤੀਤ ਹੋਵੇਗਾ, ਸਹੀ ਉਮਰ ਆਪਣੀ ਕੱਟ ਜਾਵੇਗੀ। ਜਦੋਂ ਬਾਬੇ ਨਾਨਕ ਨੇ 13-13 ਤੋਲ ਕੇ ਤੋਲਿਆ ਸੀ, ਸਾਰਿਆਂ ਨੂੰ ਬਰਾਬਰ ਦਿੱਤਾ ਸੀ, ਫੇਰ ਵੀ ਕਮੀ ਨਹੀਂ ਆਈ। ਤੇ ਅਸੀਂ ਕਿਹੜੇ ਵਹਿਮਾਂ ਭੜਕਾਂ ਦੇ ਵਿੱਚ ਪੈ ਗਏ ਹਾਂ, ਵਹਿਮਾਂ ਦੇ ਵਿੱਚ ਭਟਕਦੇ ਹਾਂ ਤੇ ਅਸੀਂ 2-2 ਫੁੱਟ ਲਈ ਲੜਦੇ ਹਾਂ ਤੇ ਇਹ ਲੜਾਈ ਵੀ ਅਸੀਂ ਪਾਉਣ ਵਾਲੇ ਹਾਂ ਖੁਦ। ਤੇ ਇਸ ਵੀਡੀਓ ਦੇ ਵਿੱਚ ਇਹ ਸਿੱਖਿਆ ਮਿਲਦੀ ਹੈ ਕਿ ਆਉਣ ਵਾਲੇ ਸਮੇਂ 'ਚ ਕੋਈ ਵੀ ਇੱਦਾਂ ਦੀ ਗਲਤੀ ਨਾ ਕਰੇ, ਸਾਰਿਆਂ ਨੂੰ ਬਰਾਬਰ ਦੇਖੇ। ਅਗਰ ਤੁਸੀਂ ਸਾਰਿਆਂ ਨੂੰ ਬਰਾਬਰ ਦੇਖੋਗੇ ਤੇ ਤੁਹਾਨੂੰ ਬੁਢਾਪੇ ਦੇ ਵਿੱਚ ਸਾਰੇ ਹੀ ਜਿੱਥੇ ਘਰ ਦੇ ਵਿੱਚ ਜਾਓਗੇ, ਉਸ ਘਰ ਦੇ ਵਿੱਚ ਹੀ ਤੁਹਾਡੀ ਚੜ੍ਹਦੀ ਕਲਾ ਹੋਵੇਗੀ, ਜੀ ਆਇਆਂ ਨੂੰ ਹੋਵੇਗਾ, ਤੁਹਾਨੂੰ ਰੋਟੀ ਪਾਣੀ ਦੀ ਠੀਕ ਠਾਕ ਸੇਵਾ ਹੋਵੇਗੀ, ਤਾਂ ਕਿ ਬੁਢਾਪਾ ਤੁਹਾਡਾ ਸਹੀ ਬਤੀਤ ਹੋ ਸਕੇ। ਤੇ ਇਸ ਕਰਕੇ ਅਗਰ ਕਿਸੇ ਨੂੰ ਵੀਡੀਓ ਕਥਾ ਚੰਗੀ ਲੱਗੀ ਹੋਵੇ ਤਾਂ ਸਬਸਕ੍ਰਾਈਬਰ ਔਰ ਸ਼ੇਅਰ ਜ਼ਰੂਰ ਕਰ ਦਿਓ, ਹੋਰ ਲੋਕਾਂ ਨੂੰ ਸ਼ੇਅਰ ਕਰ ਦਿਓ ਵੀਡੀਓ, ਤਾਂ ਕਿ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਗਲਤੀ ਕੋਈ ਵੀ ਨਾ ਕਰੇ ਜੋ ਉਸ ਉੱਲੂ ਨੇ ਕੀਤੀ ਸੀ। ਕਥਾ ਇੱਥੇ ਹੀ ਸਮਾਪਤ ਹੈ। ਨੈਕਸਟ ਕਥਾ ਅਸੀਂ ਫਿਰ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਇਸ ਕਥਾ ਦੌਰਾਨ ਅਗਰ ਕੋਈ ਦਾਸ ਵੱਲੋਂ ਗਲਤੀ ਹੋ ਗਈ ਹੋਵੇ, ਕਿਸੇ ਦੇ ਦਿਲ ਤੇ ਚੋਟ ਲੱਗੀ ਹੋਵੇ ਤੇ ਦਾਸ ਸਮਾਂ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।